ਤੁਸੀਂ ਹੜ੍ਹ ਆਉਣ ਦਾ ਕੀ ਕਾਰਨ ਮੰਨਦੇ ਹੋ?
ਕਾਰਨ ਤਾਂ ਵੇਖੋ ਜੀ, ਸਾਰੇ ਹੀ ਕਾਰਨ ਰਲ ਜਾਂਦੇ ਨੇ। ਜਿਵੇਂ ਇੱਕ ਤਾਂ ਬੇਮੌਸਮੀ ਬਰਸਾਤ ਹੋ ਗਈ, ਦੂਜਾ ਕੋਈ ਪ੍ਰਸ਼ਾਸਨ ਦੀ ਨਾਕਾਮੀਆਂ ਵੀ ਨੇ ਜਿਹਦੇ ਕਾਰਨ ਹੜ੍ਹ ਆਉਂਦੇ ਨੇ। ਹੁਣ ਜੇਕਰ ਦੇਖਿਆ ਜਾਵੇ ਤਾਂ ਆਪਾਂ ਰੋਜ਼ ਨਿਊਜ਼ ਪੇਪਰ ਦੇ ਵਿੱਚ ਵੀ ਪੜ੍ਹਦੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਰੋਜ਼ ਨੈੱਟ 'ਤੇ ਵੇਖਦੇ ਹਾਂ। ਜਿੱਦਾਂ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਸੀਗੀ ਭਾਖੜਾ ਡੈਮ ਨੂੰ ਜਾਂ ਪੌਂਗ ਡੈਮ ਜਾਂ ਹਰੀਕਿਆਂ, ਸਾਰਿਆਂ ਕੋਲ ਇਹ ਜਾਣਕਾਰੀ ਪਹੁੰਚੀ ਸੀ ਕਿ ਇਸ ਵਾਰ ਬਰਸਾਤਾਂ ਜਿਹੜੀਆਂ ਨੇ ਉਹ ਹੱਦ ਤੋਂ ਵੱਧ ਪੈਣਗੀਆਂ। ਪਰ ਇਹਨਾਂ ਦੀ ਇੱਕ ਨਾਕਾਮੀ ਸੀ, ਜੇ ਇਹ ਹ- ਜਿੰਨਾ ਵੀ ਡੈਮ ਬਣਿਆ ਹੋਇਆ ਸੀ, ਜੇ ਡੈਮ ਨੂੰ ਉਹ ਪਹਿਲਾਂ ਥੋੜ੍ਹਾ ਜਿਹਾ ਘੱਟ ਕਰਵਾ ਦਿੰਦੇ ਤਾਂ ਹੋ ਸਕਦਾ ਉਸ ਨੂੰ ਉਸ ਵਿੱਚ ਪਾਣੀ ਰਿਜ਼ਰਵ ਕਰਨ ਦਾ ਕੋਟਾ ਵੱਧ ਜਾਂਦਾ, ਤਾਂ ਸ਼ਾਇਦ ਨੁਕਸਾਨ ਘੱਟ ਹੁੰਦੇ। ਜਿਵੇਂ ਕਿ ਆਪਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਨਿਊਜ਼ ਦੇ ਵਿੱਚ ਵੀ ਦੇਖ ਰਹੇ ਹਾਂ ਵੀ ਜਦੋਂ ਬਰਸਾਤ ਆਉਂਦੀ ਹੈ, ਪਾਣੀ ਇੰਨੇ ਲੱਖ ਕਿਊਸਿਕ ਆਇਆ ਹੈ, ਪਿੱਛੋਂ ਆਇਆ ਹੈ, ਜਿਹੜਾ ਉਹਦਾ ਇਨਫਲੋ ਸੀ ਉਹ ਇੰਨੇ ਲੱਖ ਸੀ, ਪਰ ਲੱਖਾਂ ਦੇ ਵਿੱਚ ਇਨਫਲੋ ਹੋ ਰਿਹਾ ਸੀ ਤੇ ਜਿਹੜਾ ਆਊਟਫਲੋ ਸੀ ਉਹ ਹਜ਼ਾਰਾਂ ਦੇ ਵਿੱਚ ਹੋ ਰਿਹਾ ਸੀ। ਇੱਕ ਅੱਧ ਹੁੰਦਾ, ਅੱਧ ਤੱਕ ਵੀ ਨਹੀਂ ਉਹਨਾਂ ਛੱਡਿਆ ਸੀ, ਤੀਜਾ ਚ ਕੀ ਦਸਵੇਂ ਹਿੱਸੇ ਤੱਕ ਪਾਣੀ ਛੱਡਦੇ ਸੀਗੇ। ਉਹ ਆਪਣਾ ਕੋਟਾ ਤਾਂ ਰਿਜ਼ਰਵ ਕਰ ਰਹੇ ਸੀ, ਪਰ ਉਹਨਾਂ ਇਹ ਨਹੀਂ ਸੋਚਿਆ ਵੀ ਜਦੋਂ ਇਹ ਓਵਰ ਹੋ ਜਾਏਗਾ ਤਾਂ ਫਿਰ ਅਸੀਂ ਕੀ ਕਰਾਂਗੇ। ਜਦੋਂ ਓਵਰ ਹੋ ਗਿਆ ਤਾਂ ਜੋ ਜਿੱਦਾਂ ਕਿ ਹੁਣ ਉਹਨਾਂ ਛੱਡਤਾ ਪਾਣੀ ਪੌਂਗ ਡੈਮ ਨੇ ਜਾਂ ਭਾਖੜਾ ਡੈਮ ਨੇ, ਉਹ ਹਰੀਕਿਆਂ ਹੈੱਡ ਵਰਕਸ ਤੇ ਆਇਆ। ਹਰੀਕਿਆਂ ਹੈੱਡ ਵਰਕਸ ਨੇ ਬੰਦ ਰੱਖਿਆ, ਜਿਹੜਾ ਪਿੱਛੇ ਸੀ ਏਰੀਆ ਉਹ ਪਹਿਲਾਂ ਉਹਨਾਂ ਲੋੜਤਾ। ਜਦੋਂ ਉਹ ਏਰੀਆ ਲੁੜ ਗਿਆ, ਉਹਨਾਂ ਰੌਲਾ ਪਾਇਆ ਤੇ ਮੁੜ ਕੇ ਉਹਨਾਂ ਛੱਡ ਦਿੱਤਾ, ਅੱਗੇ ਜਿਹੜਾ ਫਿਰੋਜ਼ਪੁਰ ਤੇ ਫਾਜ਼ਿਲਕਾ ਏਰੀਆ ਰੁੜ ਗਿਆ। ਕਾਰਨ ਇਹ ਹੀ ਹੈ, ਜੇਕਰ ਤੁਸੀਂ ਉਸ ਨੂੰ ਰੈਗੂਲਰ ਡੇਲੀ ਆਊਟਫਲੋ ਕਰਦੇ ਰਹਿੰਦੇ ਪਾਣੀ ਨੂੰ ਤਾਂ ਸ਼ਾਇਦ ਨੁਕਸਾਨ ਤਾਂ ਚੱਲ ਹੋਣਾ ਸੀ, ਕੁਝ ਘੱਟ ਹੋ ਜਾਂਦਾ।
ਹੜ੍ਹ ਆਉਣ ਦਾ ਜਿਹੜਾ ਹੱਲ ਹੈ, ਉਹ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ?
ਹੱਲ ਵੇਖੋ ਜੀ, ਹੜ੍ਹ ਆਉਣ ਦਾ ਇੱਕ ਤਾਂ ਜਿਹੜੀ ਆਪਣੀਆਂ ਬਣੀਆਂ ਨੇ, ਜਿੱਦਾਂ ਹੈੱਡ ਵਰਕਸ ਤੇ ਜਾਂ ਭਾਖੜਾ B B M M B board ਬਣਿਆ ਹੈਗਾ, ਉਹਦੇ ਵਿੱਚ ਸਰਕਾਰ ਨੂੰ ਚਾਹੀਦਾ, ਚਾਹੇ ਕੋਈ ਸਰਕਾਰ ਪਿੱਛੇ ਵੀ ਲੰਘ ਗਈ ਹੈ ਜਾਂ ਹੁਣ ਸਮੇਂ ਦੀ ਸਰਕਾਰ ਚੱਲ ਰਹੀ ਹੈ, ਆਮ ਆਦਮੀ ਦੀ ਸਰਕਾਰ ਚੱਲ ਰਹੀ ਹੈ, ਜੇ ਇਹਨਾਂ ਕੋਲ ਕੋਈ ਪਾਲਿਸੀ ਹੈ ਜਾਂ ਕੋਈ ਇਹੋ ਜਿਹਾ ਬਿੱਲ ਪਾਸ ਕਰ ਸਕਦੇ ਨੇ ਤਾਂ ਉਹਦੇ ਵਿੱਚ ਆਪਣੇ ਕਮੇਟੀ ਮੈਂਬਰ ਪਾਉਣ ਜਿਹੜੇ ਆਪਣੇ ਏਰੀਏ ਦੇ ਨਾਲ ਸੰਬੰਧਿਤ ਹੋਣ। ਮੈਂ ਤਾਂ ਇਹ ਚਾਹੁੰਦਾ ਵੀ ਜਿੱਦਾਂ ਤਰਨਤਾਰਨ ਦਾ ਏਰੀਆ, ਅਜਨਾਲੇ ਦਾ ਏਰੀਆ ਡੁੱਬ ਗਿਆ ਹੈ, ਅੱਗੇ ਫਿਰੋਜ਼ਪੁਰ ਦਾ ਏਰੀਆ, ਫਾਜ਼ਿਲਕਾ ਦਾ ਏਰੀਆ ਡੁੱਬ ਗਿਆ ਹੈ, ਕੀ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਏਰੀਆ ਦੇ ਵਿੱਚ ਕੀ ਲੋਕ ਪੜ੍ਹੇ ਲਿਖੇ ਨਹੀਂ ਜਾਂ ਇੰਟੈਲੀਜੈਂਸ ਨਹੀਂ ਹੈਗੇ? ਮੈਂ ਤਾਂ ਕਹਿੰਦਾ ਇੱਕ ਇੱਕ ਜੋ ਬੰਦਾ ਹੈ, ਇੱਕ ਇੱਕ ਇਸ ਏਰੀਆ ਦਾ ਬੰਦਾ ਚੁਣ ਕੇ, ਜਿਸ ਤਰ੍ਹਾਂ ਵੀ ਉਸ ਨੂੰ ਚੁਣ ਕੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਕੀਤਾ ਜਾਵੇ, ਜਾਂ ਇੱਕ ਕਮੇਟੀ ਜੋ ਤਿਆਰ ਹੁੰਦੀ ਹੈ, ਕਮੇਟੀ ਤਿਆਰ ਕੀਤੀ ਜਾਵੇ, ਉਸ ਵਿੱਚ ਇਹਨਾਂ ਨੂੰ ਇਹਨਾਂ ਨੂੰ ਵੀ ਭਾਗ ਲੈਣ ਦਾ ਮੌਕਾ ਦਿੱਤਾ ਜਾਵੇ, ਤਾਂ ਇਹਨਾਂ ਨੂੰ ਵੀ ਪਤਾ ਹੋਵੇਗਾ, ਸਾਡੇ ਇਲਾਕੇ ਦੇ ਬੰਦਿਆਂ ਨੂੰ ਵੀ, ਵੀ ਹੜ੍ਹ ਆਉਣ ਵਾਲੇ ਨੇ, ਜਾਂ ਉਹ ਉੱਥੋਂ ਦੇ ਜਿਹੜੇ ਕੰਟਰੋਲਰ ਹੈਗੇ ਨੇ, ਕੰਟਰੋਲਰ ਨਾਲ ਗੱਲਬਾਤ ਤਾਂ ਕਰ ਸਕਦੇ ਨੇ ਜਾਂ ਕਿਸ ਤਰ੍ਹਾਂ ਇਸ ਫਲੱਡ ਨੂੰ ਕੰਟਰੋਲ ਕਰਨਾ ਹੈ। ਕਿਉਂਕਿ ਉੱਥੇ ਬੰਦੇ ਸਾਰੇ ਬਾਹਰ ਦੇ ਬੈਠੇ ਹੋਏ ਨੇ, ਕਿਸੇ ਨੂੰ ਕਿਸੇ ਦੀ ਕੋਈ ਸਾਰ ਨਹੀਂ।
ਹੜ੍ਹ ਪ੍ਰਭਾਵਿਤ ਏਰੀਆ ਹੈ, ਉਸ ਦੇ ਜਿੰਨੇ ਵੀ, ਚਾਹੇ ਕੋਈ ਲਿੰਕ ਰੋਡ ਹੈ ਜਾਂ ਜਿੰਨੇ ਵੀ ਰੋਡ ਬਣੇ ਹੋਏ ਨੇ, ਉਹ ਸਾਰੇ ਰੋਡਾਂ ਨੂੰ ਹਾਈ ਕੀਤਾ ਜਾਵੇ, ਹਾਈਟ ਉਹਨਾਂ ਦੀ ਵਧਾਈ ਜਾਵੇ, ਤਕਰੀਬਨ ਤਕਰੀਬਨ ਚਾਰ ਪੰਜ ਫੁੱਟ ਹਾਈਟ ਉੱਚੀ ਕੀਤੀ ਜਾਵੇ। ਜੇਕਰ ਕੋਈ ਇਹੋ ਜਿਹਾ ਅੱਗੇ ਤੋਂ ਵੀ ਹੜ੍ਹ ਆਉਂਦਾ ਹੈ ਜਾਂ ਕੋਈ ਬਰਸਾਤ ਜ਼ਿਆਦਾ ਹੋ ਜਾਂਦੀ ਹੈ, ਤਾਂ ਲੋਕਾਂ ਦੀ ਇੱਕ ਤਾਂ ਸੁੱਖ ਸੁਵਿਧਾ ਰਹੇਗੀ, ਜਿਹੜੀ ਕਨੈਕਟੀਵਿਟੀ ਹੈਗੀ ਹੈ ਉਹ ਸ਼ਹਿਰਾਂ ਨਾਲੋਂ, ਪਿੰਡਾਂ ਨਾਲੋਂ ਟੁੱਟੇਗੀ ਨਹੀਂ। ਕਿਉਂਕਿ ਜਦੋਂ ਵੀ ਹੜ੍ਹ ਆਉਂਦੇ ਨੇ ਇੱਦਾਂ, ਤਾਂ ਸਾਡੀ ਕਨੈਕਟੀਵਿਟੀ ਟੁੱਟ ਜਾਂਦੀ ਹੈ। ਜਿਹੜੇ ਲੋਕੀ ਖੇਤਾਂ ਦੇ ਵਿੱਚ ਰਹਿ ਗਏ, ਉਹ ਖੇਤਾਂ ਦੇ ਵਿੱਚ ਹੀ ਰਹਿ ਜਾਂਦੇ ਨੇ, ਮਾਲ ਡੰਗਰ ਬੱਚੇ ਸਾਰੇ ਉੱਥੇ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਇਹ ਦਿੱਕਤ ਆਉਣ ਲੱਗ ਜਾਂਦੀ ਹੈ ਕਿ ਸੁਰੱਖਿਅਤ ਜਿਹੜੀਆਂ ਥਾਵਾਂ ਨੇ ਉੱਥੇ ਪਹੁੰਚਾਉਣ ਵਾਸਤੇ ਜਾਂ ਉੱਚੇ ਬੰਨਾਂ 'ਤੇ ਪਹੁੰਚਾਉਣ ਵਾਸਤੇ ਕਿਸ਼ਤੀਆਂ ਦੀ ਲੋੜ ਪੈਂਦੀ ਹੈ। ਉਸ ਟਾਈਮ ਜਨਤਾ ਜ਼ਿਆਦਾ ਹੁੰਦੀ ਹੈ, ਪਰੇਸ਼ਾਨੀਆਂ ਜ਼ਿਆਦਾ ਹੁੰਦੀਆਂ ਨੇ, ਪਰ ਪ੍ਰਸ਼ਾਸਨ ਕੋਲ ਜਾਂ ਸੰਸਥਾਵਾਂ ਵੀ ਕੁਝ ਕਿਸ਼ਤੀਆਂ ਲੈ ਕੇ ਆਉਂਦੀਆਂ ਨੇ, ਇੰਨਾ ਪ੍ਰਬੰਧ ਨਹੀਂ ਕੀਤਾ ਜਾਂਦਾ, ਕਿਉਂਕਿ ਇੱਕ ਕਿਸ਼ਤੀ ਲੈ ਕੇ ਆਉਂਦੇ ਨੇ, ਕਿਸ਼ਤੀ ਨੂੰ ਚਲਾਉਣ ਵਾਲੇ ਆਪਰੇਟਰ ਵੀ ਤਿੰਨ ਚਾਰ ਉਹਨਾਂ ਦੇ ਹੁੰਦੇ ਨੇ ਵਿੱਚ, ਤੇ ਅੱਗੋਂ ਜਾ ਕੇ ਜਿਨ੍ਹਾਂ ਨੂੰ ਰੈਸਕਿਊ ਕਰਕੇ ਲਿਆਉਣਾ ਹੁੰਦਾ ਉਹ ਸਿਰਫ ਇੱਕ ਦੋ ਹੀ ਬੰਦੇ ਆਉਂਦੇ ਨੇ, ਤੇ ਬੰਦੇ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਫਸ ਜਾਂਦੇ ਨੇ ਹੜ੍ਹਾਂ ਦੇ ਵਿੱਚ। ਮੈਂ ਤਾਂ ਇਹ ਮੰਗ ਕਰਦਾ ਵੀ ਜਿੰਨੇ ਵੀ ਰੋਡ ਨੇ ਨਾ, ਉਹ ਸਾਰੇ ਰੋਡਾਂ ਨੂੰ ਉੱਚਾ ਕੀਤਾ ਜਾਵੇ, ਕੁਝ ਸਮਾਂ ਲੱਗ ਜਾਵੇ ਕਨੈਕਟੀਵਿਟੀ ਟੁੱਟਣ ਨੂੰ।